ਇਹ ਜਿਹਦੇ ਐਕਸੀਡੈਂਟ ਹੋਇਆ, ਤੁਹਾਡੇ ਕੀ ਲੱਗਦੇ?
ਇਹ ਘਰ ਵਾਲਾ ਤੇ ਇੱਕ ਜੱਠੀ ਆ, ਜੇਠ ਦਾ ਮੁੰਡਾ ਹੈ ਜੀ।
ਤੇ ਇਹ ਕਿੱਥੇ ਕੰਮ ਤੇ ਕਿੱਥੇ ਲੱਗੇ ਹੋਏ ਸੀ?
ਹਾਂਜੀ, ਇਹ ਮਿਸਤਰੀ ਸੀ, ਉਹ ਚੱਲੇ ਉਦੋਂ ਉਧਰੋਂ ਆਂਦੇ ਪਏ ਸੀ ਕੰਮ ਤੋਂ ਘਰਾਂ ਨੂੰ।
ਹੂੰ।
ਤੇ ਜਿਹੜਾ ਗੱਡੀ ਵਾਲਾ ਸੀ, ਕਾਰ ਵਾਲਾ, ਇਧਰੋਂ ਚੱਲਾ ਸੀ ਮੱਲਾਂ ਵਾਲੇ ਵੱਲੋਂ ਅੱਗੋਂ ਦੀ। ਇਹ ਮਾਰ ਕੇ ਗੱਡੀ ਤੇ ਅਗਾਂਹ ਨੂੰ ਆਪ ਗੱਡੀ ਸੁੱਟ ਕੇ ਭੱਜ ਗਏ ਇਹਨਾਂ ਨੂੰ ਮਾਰ ਕੇ।
ਤੇ ਸੱਟਾਂ ਇਹਨਾਂ ਦੇ ਕਿੰਨੀਆਂ ਹੋਈਆਂ?
ਸੱਟਾਂ ਇਹਨਾਂ ਦੇ ਵਾਹਵਾ ਨੇ, ਲੱਤ ਇੱਕ ਦੀ ਪੱਟ ਵੀ ਟੁੱਟ ਗਿਆ, ਲੱਤ ਵੀ ਟੁੱਟ ਗਈ, ਗੇਟਾ ਵੀ ਟੁੱਟ ਗਿਆ, ਦੂਜੇ ਮੁੰਡਿਆਂ ਵੀ ਬੇਹੋਸ਼ ਹੈ ਤੇ ਦੋਨੇ।
ਇਹ ਫਿਰ ਤੁਸੀਂ ਇਹਨਾਂ ਨੂੰ ਲੈ ਕੇ ਆਏ ਜਾਂ ਕੌਣ ਲੈ ਕੇ ਆਇਆ ਇਹਨਾਂ ਨੂੰ?
ਇਹਨਾਂ ਨੂੰ ਇਹ ਲੈ ਕੇ ਆਏ ਨੇ, ਮੁਲਾਜ਼ਮ ਹੀ ਗਏ ਸੀ, ਇਹਨਾਂ ਨੇ ਲੈ ਕੇ ਆਏ ਨੇ ਕਿ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜਦੋਂ ਇਹਨਾਂ ਨੂੰ ਬੇਹੋਸ਼ ਹੀ ਨਹੀਂ ਹੈਗੀ ਸੀ। ਤੇ ਗਰੀਬ ਬੰਦੇ ਆ ਜੀ ਅਸੀਂ, ਸੱਜੀ ਮਿਹਨਤ ਮਜ਼ਦੂਰੀ ਕਰਕੇ ਖਾਵਣ ਵਾਲੇ ਆ, ਸਾਡਾ ਕੋਈ ਕਰਨ ਵਾਲਾ ਨਹੀਂ ਹੈਗਾ।
ਕੀ ਮੰਗ ਕੀ ਕਰਦੇ?
ਹਾਂਜੀ।
ਕੀ ਮੰਗ ਕੀ ਕਰਦੇ ਜੀ?
ਆ ਮਨਜ਼ੂਰੀ ਹੈ, ਦਿਹਾੜੀ ਦੱਪਾ ਬਸ ਮਿਸਤਰੀਆਂ ਨਾਲ ਗਿਆ ਚਲਾ ਕਰਦਾ ਹੀ ਹੈ, ਦਿਹਾੜੀ ਹੈ, ਕੋਈ ਪੈੜੀ ਨਹੀਂ, ਕੋਈ ਕੁਛ ਨਹੀਂ, ਸਰਕਾਰੀ ਥਾਂ ਤੇ ਬੈਠੇ ਹਾਂ।
ਤੇ ਤੇ ਇਲਾਜ ਜੋ ਕੋਈ ਪੈਸਾ ਵੀ ਨਹੀਂ ਹੈਗਾ?
ਪੈਸਾ ਵੀ ਨਹੀਂ ਹੈਗਾ, ਕੁਛ ਵੀ ਨਹੀਂ ਜੀ। ਤੇ ਇਹਨਾਂ ਦੀ ਇਹ ਕਾਰਵਾਈ ਹੋਣੀ ਚਾਹੀਦੀ ਇਹਨਾਂ ਨੂੰ ਜੋ ਵੀ ਹੈ ਵੀ ਆਪਣੇ ਆਪਣੇ ਇਹਨਾਂ ਨੂੰ ਸੱਟ ਕੇ ਨਾ ਪੈਂਦਾ, ਫਿਰ ਆਪਾਂ ਤੇ ਇਹਨਾਂ ਦੇ ਕਾਨੂੰਨ ਵਾਲੀ ਨਹੀਂ ਸੀ। ਹੁਣ ਇਹਨਾਂ ਦੇ ਕਰਾਂਗੇ ਜ਼ਰੂਰ, ਇਹਨਾਂ ਦਾ ਹੱਕਦਾਰ ਉਹੀ ਬੰਦਾ ਸਾਨੂੰ ਉਹਨਾਂ ਜੋ ਜਿੰਨੀ ਵੀ ਮੰਗ ਚਾਹੀਦੀ ਹੈ ਬੰਦੇ ਨੇ ਇਹਨਾਂ ਨੂੰ ਬਚਾ ਕੇ ਦੇਣ, ਇਹਨਾਂ ਤੇ ਕਾਨੂੰਨ ਵਾਰੀ ਹੋਣੀ ਚਾਹੀਦੀ ਹੈ।
ਕੀ ਨਾਮ ਕੀ ਤੁਹਾਡਾ?
ਪਰਮਜੀਤ ਕੌਰ।
ਵੀਰ ਜੀ, ਜਿਹੜੀ ਘਟਨਾ ਜਿਹੜੀ ਵਾਪਰੀ ਹੈ, ਜਿਹੜੀ ਸੱਟ ਲੱਗੀ, ਤੁਹਾਡਾ ਕੀ ਲੱਗਦਾ?
ਉਹ ਮੇਰਾ ਬ੍ਰਦਰ ਹੈ ਜੀ।
ਅੱਛਾ, ਕੀ ਘਟਨਾ ਕੀ ਵਾਪਰੀ ਕਿਵੇਂ
ਘਟਨਾ ਸਾਰਾ ਇਸ ਤਰ੍ਹਾਂ ਵੀ ਉਹ ਸ਼ਹਿਰੋਂ ਕੰਮ ਤੇ ਆ ਰਹੇ ਸੀ ਤੇ ਗੱਡੀ ਉਹਨਾਂ ਨੇ ਗਲਤ ਸਾਈਡ ਤੋਂ ਤੇਜ਼ ਲੈ ਕੇ ਜਾ ਰਹੇ ਸੀ, ਘੱਟੋ ਘੱਟ ਇੱਕ ਸੌ ਤੀਹ ਦੀ ਸਪੀਡ ਤੇ ਸੀ।
ਹੂੰ।
ਉਹਨਾਂ ਦੀ ਸਾਈਡ ਗਲਤ ਸਾਈਡ ਤੇ ਉਹਨਾਂ ਦੇ ਉੱਪਰ ਚੜਾ ਕੇ ਗੱਡੀ ਸੁੱਟ ਕੇ ਚਲੇ ਗਏ ਨੇ ਆਪ।
ਅੱਛਾ, ਇਹ ਮੋਟਰਸਾਈਕਲ ਤੇ ਸੀ ਦੋਵੇਂ ਜਣੇ?
ਹਾਂ, ਇਹ ਦੋਨੋਂ ਮੋਟਰਸਾਈਕਲ ਦੇ ਸੀ।
ਇਹ ਕੰਮ ਕੰਮ ਤੇ ਗਏ ਹੋਏ ਸੀ ਦੋਵੇਂ?
ਹਾਂ, ਕੰਮ ਰਾਜ ਮਿਸਤਰੀ ਦਾ ਕਰਦੇ ਨੇ, ਲੇਬਰ।
ਅੱਛਾ, ਤੇ ਕਿੰਨੀਆਂ ਕੁ ਸੱਟਾਂ ਹੈ ਦੋਵਾਂ ਨੂੰ?
ਦੋਨਾਂ ਸੱਟਾਂ ਕਾਫੀ ਆਈਆਂ ਨੇ, ਇੱਕ ਦੀ ਤਾਂ ਲੱਤ ਸਾਰੀ ਵੀ ਟੁੱਟ ਗਈ ਹੋਈ ਆ ਤੇ ਦੂਸਰੇ ਦੇ ਸਾਰੇ ਛਾਤੀ ਤੇ ਮਤਲਬ ਸੱਟਾਂ ਆ ਗਈਆਂ।
ਅੱਛਾ, ਛਾਤੀ ਦੇ। ਤੇ ਇਹ ਫਿਰ ਤੁਸੀਂ ਆਪ ਲੈ ਕੇ ਆਏ ਤੇ ਕਿਵੇਂ ਇੱਥੇ ਆਂਦੇ?
ਹਾਂਜੀ। ਨਹੀਂ ਸਰ, ਨਹੀਂ, ਇਹ ਅਹ ਜਿਹੜੇ ਰੋਡ ਵੇਲੇ ਪੁਲਿਸ ਹੁੰਦੀ ਉਹ ਲੈ ਕੇ ਆਏ।
ਅੱਛਾ, ਉਹ ਲੈ ਕੇ ਆਏ। ਤੇ ਡਾਕਟਰ ਨਾਲ ਕੀ ਕਿਹਾ ਜਾਂਦਾ ਡਾਕਟਰ ਨਾਲ?
ਹਾਂਜੀ। ਡਾਕਟਰ ਨੇ ਕਿਹਾ ਵੀ ਮਰੀਜ਼ ਬੜਾ ਵੀ ਐਮਰਜੈਂਸੀ ਸੀਰੀਅਸ ਹੈ ਤੇ ਉਹਨਾਂ ਨੇ ਇਹੋ ਹੀ ਕਿਹਾ ਦਾਖਲ ਕਰੋ।
ਸੀਰੀਅਸ?
ਹਾਂਜੀ, ਦੋਨੋਂ ਸੀਰੀਅਸ ਹੈ।
ਤੇ ਕੀ ਮੰਗ ਕੀ ਕਰਦੇ?
ਮੰਗ ਸਰ ਗੱਡੀ ਵਾਲੇ ਤੇ ਜੋ ਹੋਇਆ ਪਰਚਾ ਹੋਵੇ।
ਗੱਡੀ ਵਾਲਾ ਫਰਾਰ ਹੋ ਗਿਆ ਮੌਕੇ ਤੋਂ?
ਹਾਂਜੀ, ਉਹ ਫਰਾਰ ਹੋ ਗਿਆ, ਛੱਡ ਕੇ ਨਾਲ ਹੀ ਫਰਾਰ ਹੋ ਗਿਆ ਜੀ। ਫਿਰ ਟਾਰੀ ਦੇ ਮੰਨ ਲਓ ਬੰਦਿਆਂ ਨੇ ਕੱਢਿਆ ਇਹਨਾਂ ਨੂੰ ਵੀ ਉੱਪਰ ਗੱਡੀ ਚੜਾ ਕੇ ਭੱਜ ਗਿਆ ਝੋਨੇ ਦੇ ਵਿੱਚ।
ਅੱਛਾ ਗੱ- ਅੱਛਾ ਅੱਛਾ, ਗੱਡੀ ਦੇ ਥੱਲੇ ਹੀ ਆ ਗਏ ਸੀ?
ਹਾਂਜੀ ਹਾਂਜੀ, ਗੱਡੀ ਥੱਲੇ ਆ ਗਈ।
ਅੱਛਾ।
ਗੱਡੀ ਸਰ ਨੰਬਰ ਹੈ ਪੀ ਵੀ ਜ਼ੀਰੋ ਪੰਜ ਏ ਓ ਸੈਂਤੀ ਬਵੰਜਾ।
ਅੱਛਾ। ਇਹ ਮੌਕੇ ਤੋਂ ਫਰਾਰ ਹੋ ਗਿਆ?
ਹਾਂਜੀ, ਮੌਕੇ ਤੇ ਫਰਾਰ ਹੋ ਗਿਆ ਜੀ, ਮਾਰ ਕੇ ਭੱਜ ਗਏ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ।
ਇਹ ਕਿੱਥੇ ਘਟਨਾ ਵਾਪਰੀ ਸੀ ਤੇ ਕਿਵੇਂ ਵਾਪਰੀ ਸੀ?
ਇਹਦਾ ਜੀ ਪਿੰਡ ਅਟਾਰੀ ਦੇ ਵਿੱਚ ਘਟਨਾ ਵਾਪਰੀ ਸੀਗੀ। ਸਾਨੂੰ ਕੰਟਰੋਲ ਰੂਮ ਤੋਂ ਜਾਣਕਾਰੀ ਮਿਲੀ ਵੀ ਅਟਾਰੀ ਕੋਲੇ ਐਕਸੀਡੈਂਟ ਹੋਇਆ। ਅਸੀਂ ਉਸੇ ਵੇਲੇ ਤੁਰ ਪਏ ਆ, ਬੰਦ ਦੇ ਟਾਈਮ ਉੱਤੇ ਪਹੁੰਚੇ ਆ ਜੀ। ਦੇਖਿਆ ਵੀ ਅ, ਗੰਭੀਰ ਜ਼ਖਮੀ ਨੇ ਮਰੀਜ਼। ਐਂਬੂਲੈਂਸ ਦੀ ਵੇਟ ਨਾ ਕਰਦੇ ਹੋਏ ਅਸੀਂ ਉਹਨਾਂ ਨੂੰ ਨੇੜੇ ਵਾਲੇ ਹਸਪੀਟਲ ਅਮਨਜੀਤ ਹਸਪੀਟਲ ਲੈ ਆਏ ਹਾਂ ਜੀ। ਤੇ ਹੁਣ ਡਾਕਟਰਾਂ ਨੇ ਕਿਹਾ ਵੀ ਉਹਨਾਂ ਦੀ ਸਥਿਤੀ ਪਹਿਲਾਂ ਨਾਲੋਂ ਸਟੇਬਲ ਆ। ਬਾਕੀ ਵੇਖੋ ਜੀ ਜੋ ਹੋਊਗਾ।
ਕਿਵੇਂ ਹਾਲਾਤ ਕਿਵੇਂ ਸੀ ਉਹਨਾਂ ਦੇ?
ਹਾਲਾਤ ਬਹੁਤ ਗੰਭੀਰ ਜਾਪਦੇ ਸੀਗੇ ਜੀ। ਪਹਿਲਾਂ ਅਸੀਂ ਐਂਬੂਲੈਂਸ ਦੀ ਵੇਟ ਕਰਨ ਲੱਗ ਪਏ, ਫਿਰ ਅਸੀਂ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਉਹਨਾਂ ਨੂੰ ਲੈ ਆਏ ਮੈਂ ਅਮਨਜੀਤ ਹਸਪੀਟਲ।
ਇਹ ਕਿੱਥੇ ਹਸਪਤਾਲ?
ਇਹ ਜੀ ਆਰਐਸਪੀ ਹਸਪੀਟਲ ਆ, ਨੇੜੇ ਦਾ ਹਸਪੀਟਲ ਇਹੀ ਸੀਗਾ ਜੀ। ਮਲਟੀ ਸਪੈਸ਼ਲਿਟੀ ਹਸਪੀਟਲ ਆ ਹਸਪੀਟਲ ਆ ਤੇ ਉਸੇ ਕਰਕੇ ਹੋਰ ਸਾਨੂੰ ਜੇ ਅਸੀਂ ਫਿਰੋਜ਼ਪੁਰ ਵਾਲੇ ਪਾਸੇ ਜਾਂਦੇ ਤਾਂ ਉਹ ਸੜਕ ਉਸ ਹਿਸਾਬ ਤੇ ਨਹੀਂ ਸਹੀ ਬਣੀ ਹੋਈ ਜੀ। ਇਹ ਸੜਕ ਬਿਲਕੁਲ ਵਧੀਆ ਸੀਗੀ ਤੇ ਅ, ਮਤਲਬ ਮੰਨ ਲਓ ਕਹਿ ਲਓ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਾ ਆਵੇ, ਇਸੇ ਕਰਕੇ ਅਸੀਂ ਇੱਧਰ ਨੂੰ ਆ ਗਏ। ਮੇਰਾ ਨਾਮ ਜੀ ਕਾਂਸਟੇਬਲ ਕਰਨਵੀਰ ਸਿੰਘ ਹੈ ਜੀ। ਤੇ ਇਹ
ਡਾਕਟਰ ਸਾਹਿਬ, ਤੁਹਾਡੇ ਕੋਲ ਦੋ ਆਏ ਆ,
ਅ, ਸਾਡੇ ਕੋਲ ਜਿਹੜੇ ਹੁਣ ਦੋ ਪੇਸ਼ੈਂਟ ਆਏ ਆ, ਇੱਕ ਮਲਕੀਤ ਸਿੰਘ ਸਨ of Bhajan Singh, ਪਿੰਡ ਮਸਕੇ ਕੇ, ਜੋ ਕਿ ਇੱਕ ਰੋਡ ਸਾਈਡ ਐਕਸੀਡੈਂਟ ਆ ਤੇ ਉਹਨਾਂ ਨੂੰ ਐਸਐਸਐਫ ਵਾਲੀ ਜਿਹੜੀ ਆ ਗੱਡੀਆਂ ਵਾ, ਨਾਲ ਸਾਡੀ ਇੱਕ ਐਂਬੂਲੈਂਸ ਵੀ ਗਈ ਸੀਗੀ ਤੇ ਲੈ ਕੇ ਹਸਪੀਟਲ ਦੇ ਵਿੱਚ ਆਏ ਆ। ਉਹਨਾਂ ਦੇ ਕਾਫੀ ਹਾਲਤ ਗੰਭੀਰ ਆ ਦੋਨਾਂ ਪੇ- ਮਰੀਜ਼ਾਂ ਦੀ। ਦੋਨਾਂ ਮਰੀਜ਼ਾਂ ਦੇ ਨਾਂ ਹੀ ਮਲਕੀਤ ਸਿੰਘ ਆ ਤੇ ਦੂਸਰੇ ਮ- ਦਾ ਨਾਮ ਮਲਕੀਤ ਸਿੰਘ ਸਨ of Mahinder Singh ਹੈ, ਉਹ ਵੀ ਮ- ਅ, ਮਸਕੇ ਦਾ ਹੈ, ਜਿਹੜੇ ਅ, ਗੱਡੀ ਦੇ ਨੀਚੇ ਐਕਸੀਡੈਂਟ ਹੋਇਆ ਲੈ ਕੇ ਆਏ ਆ। ਦੋਨਾਂ ਦੇ ਬਹੁਤ ਜ਼ਿਆਦਾ ਮਤਲਬ ਇੰਜਰੀ ਹੋਈ ਆ। ਹੁਣ ਅਸੀਂ ਇੱਥੇ ਆਪਣੇ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਉਹਨਾਂ ਦੀਆਂ ਸਕੈਨਿੰਗ ਵਗੈਰਾ ਜੋ ਕੀਤੀਆਂ, ਨਾਲ ਐਕਸਰੇ ਵਗੈਰਾ ਕਰਕੇ ਟ੍ਰੀਟਮੈਂਟ ਦੇ ਰਹੇ ਹਾਂ। ਹੁਣ ਨਾਲ ਦੀ ਨਾਲ ਉਹਨਾਂ ਦੇ ਇੱਕ ਅਸੀਂ ਸੀਟੀ ਸਕੈਨ ਕਰਾ ਕੇ ਜੋ ਅੱਗੇ ਦਾ ਟ੍ਰੀਟਮੈਂਟ ਉਹ ਕਰਦੇ ਰਵਾਂਗੇ। ਫਰਦਰ ਅਸੀਂ ਪੇਸ਼ੈਂਟ ਦੇ ਘਰਦਿਆਂ ਨੂੰ ਸਾਰੇ ਹਾਲਾਤ ਉਹਨਾਂ ਬਾਰੇ ਦੱਸ ਸਕਦੇ ਹਾਂ ਕਿ ਉਹਨਾਂ ਦੀ ਜਿਹੜੀ ਕੰਡੀਸ਼ਨ ਆ ਉਹ ਜ਼ਿਆਦਾ ਸੀਰੀਅਸ ਹੈ।
ਕੀ ਨਾਮ ਸਰ ਤੁਹਾਡਾ ਨਾਮ?
ਮਲਕੀਤ, ਮੈਂ doctor Amanjit, Amanjit multi speciality hospital R S P.